ਵਘਰੂ ਜੀ ਕਾ ਖਾਲਸਾ ਵਘਰੂ ਜੀ ਕੀ ਫਤਿਹ ਖੰਡੂਰ ਸਾਹਿਬ ਤੋਂ ਐਮਪੀ ਅਮਰਤਪਾਲ ਸਿੰਘ ਉਰਫ ਮੂਤਪਾਲ ਤੇ ਸੁਪੁੱਤਰ ਸਰਦਾਰ ਤਰਸੇਮ ਸਿੰਘ ਸਿਮ ਜਮਾਂਦਰੂ ਕਾਂਗਰਸ ਪਾਰਟੀ ਤੇ ਬੀਬਾ ਵਿਵਾ ਖਾਲੜਾ ਨੂੰ ਫਰੌਣ ਬਣੇ ਤੇ ਜਿਹੜੇ ਮੈਂ ਗੱਲ ਕਰਨ ਲੱਗਾ ਨਾ ਇਹਨੂੰ ਥੋੜਾ ਜਿਹਾ ਧਿਆਨ ਦੇ ਨਾਲ ਸੁਣੋ ਤੇ ਇਹਨਾਂ ਨੇ ਨਾ ਮਾਨਯੋਗ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਹੋਈ ਹੈ ਕਿ ਸਾਨੂੰ ਸੰਸਦ ਵਿੱਚ ਪਹੁੰਚਣ ਦਾ ਮੌਕਾ ਦਿੱਤਾ ਜਾਵੇ ਜਦ ਕਿ ਪ੍ਰੋਲ ਦਿੱਤੀ ਜਾਵੇ ਲੇਲੜੀਆਂ ਕੱਢਦੇ ਨੇ ਲੇਲੜੀਆਂ ਉਹ ਹੀ ਨਿਹਰਾਮਖੋਰ ਜਿਹੜੇ ਕਹਿੰਦੇ ਸੀ ਅਸੀਂ ਤਾਂ ਗੁਲਾਮ ਗੁਲਾਮ ਹੋ ਸੀ ਜਦੋਂ ਆਜ਼ਾਦ ਸੀ ਨਾ ਨਗਰ ਕੀਰਤਨ ਕਰਦੇ ਸੀ ਛੋਲੇ ਪੂਰੀਆਂ ਦਹੀਂ ਦੱਕੜ ਤੋਦ ਖਾਂਦੇ ਸੀ ਤਪੜਾਂ ਤੇ ਬਹਿ ਕੇ ਹਰਾਮ ਖੋਰੀਆਂ ਕਰਦੇ ਸੀ ਉਦੋਂ ਦਾ ਕਹਿੰਦੇ ਅਸੀਂ ਗੁਲਾਮ ਤੇ ਹੁਣ ਜੇਲ੍ਹ ਵਿੱਚ ਬੈਠੇ ਨੇ ਹੁਣ ਲੇ ਲੜੀਆਂ ਕੱਢਦੇ ਕਿਸਾਨ ਨੂੰ ਬਾਹਰ ਕੱਢੋ ਚਲੋ ਬਾਹਰ ਕਰਨ ਦਾ ਜਿਹੜਾ ਫੈਸਲਾ ਹੈ ਉਹ ਤਾਂ ਅਦਾਲਤਾਂ ਨੇ ਕਰਨਾ ਵੈਸੇ ਉਹ ਫੈਸਲੇ ਦੇ ਹੱਕ ਵਿੱਚ ਆ ਨਹੀਂ ਸਕਦਾ ਕਿਉਂਕਿ ਜਿਹੜਾ NSA ਐਕਟ ਹੈਗਾ ਕਾਨੂੰਨ ਹੈਗਾ ਉਹ ਸੂਬਾ ਸਰਕਾਰ ਵੱਲੋਂ ਹੁੰਦਾ ਹੈ ਜਣਕੇ ਸੂਬਾ ਸਰਕਾਰ ਨੇ ਪੰਜਾਬ ਸਰਕਾਰ ਨੇ ਇਹ ਕਹਿ ਦਿੱਤਾ ਕਿ ਜੇ ਇਹ ਹਰਾਮਖੋਰ ਬਾਹਰ ਆਊਗਾ ਤਾਂ ਜੁੱਤ ਨੂੰ ਪੜਕਾਊਗਾ ਅਸਲਿਆਂ ਦੀ ਨੁਆਇਸ਼ ਕਰੂਗਾ ਅਸਲੇ ਨੂੰ ਪ੍ਰਮੋਟ ਕਰੂਗਾ ਗੁੰਡਾਗਰਦੀ ਕਰੂਗਾ ਪੰਜਾਬ ਦਾ ਮਾਹੌਲ ਖਰਾਬ ਹੋਊਗਾ ਇਸ ਕਰਕੇ ਐਨਐਸਏ ਲੱਗਣੀ ਚਾਹੀਦੀ ਹੈ ਇਹ ਪੰਜਾਬ ਸਰਕਾਰ ਦੀ ਮਰਜ਼ੀ ਨਹੀਂ ਹੈਗੀ ਕਾਨੂੰਨ ਵਿਵਸਥਾ ਦੀ ਗੱਲਬਾਤ ਹੈ ਚਲੋ ਹੁਣ ਜਿਹੜੀ ਮੈਂ ਗੱਲ ਕਰਨੀ ਹੈ ਇਹ ਹਰਾਮਖੋਰ ਨੇ ਨਾ ਗੁਰਪੀ ਸਿੰਘ ਹਰੀਣਾਉਂ ਦਾ ਕਤਲ ਕਰਵਾਇਆ ਸੀ ਜੇਲ੍ਹ ਵਿੱਚ ਬੈਠੇ ਨੇ ਅਰਸ਼ ਦੱਲੇ ਦੇ ਕੋਲ ਦੇ ਫਰੀਦਕੋਟ ਅਦਾਲਤ ਵਿੱਚ ਇਹ ਕੇਸ ਚੱਲਦਾ ਸੀ ਫਰੀਦਕੋਟ ਮਾਨਯੋਗ ਅਦਾਲਤ ਨੇ 17 ਮੁਲਜ਼ਮਾਂ 'ਚੋਂ 12 ਵਿਰੁੱਧ ਦੋਸ਼ ਤੈਅ ਕਰ ਦਿੱਤੇ ਜਿਨ੍ਹਾਂ ਦੇ ਵਿੱਚ ਫਰੀਦਕੋਟ ਵਾਲਾ ਐਮਪੀ ਵੀ ਆਉਂਦਾ ਹੈ ਮਤਲਬ ਇਸ ਹਰਾਮ ਖੂਨ ਤੇ ਕਤਲ ਕੇਸ ਹੈ ਇਹਨੇ ਕਤਲ ਕਰਵਾਇਆ ਗੁਰਪ੍ਰੀਤ ਸਿੰਘ ਹਰੀ ਨੌਂ ਦਾ ਅਰਸ਼ ਡੱਲੇ ਦੇ ਕੋਲੋਂ ਇੱਕ ਤਾਂ ਇਹਨੇ ਕਤਲ ਕਰਾਇਆ ਦੂਜਾ ਇਹ ਸਬੂਤ ਮਿਲ ਗਏ ਵੀ ਇਹਦੇ ਗੈਂਗਸਟਰਾਂ ਦੇ ਨਾਲ ਸਬੰਧ ਨੇ ਇਹਨੇ ਇੱਕ ਕਤਲ ਨਹੀਂ ਇਹਨੇ ਕਤਲ ਹੋਰ ਵੀ ਕਰਾਏ ਇਹ ਤਾਂ ਸ਼ੱਕ ਦੇ ਸੋਏ ਦੀਪ ਸਿੱਧੂ ਤੇ ਵੀ ਜਾਊਗੀ ਕਿਉਂਕਿ ਦੀਪ ਸਿੱਧੂ ਦਾ ਕਤਲ ਹੋਇਆ ਬਾਅਦ ਵਿੱਚ ਇਹਨੇ ਪਾਰਟੀ ਹਾਈਜੈਕ ਕਰ ਦਿੱਤੀ ਹੈ ਜਦ ਕਿ ਪਾਰਟੀ ਦਾ ਪ੍ਰਧਾਨ ਬਾਅਦ ਵਿੱਚ ਬਣਿਆ ਪਹਿਲਾਂ ਉਹਨੂੰ ਮਰਵਾਇਆ ਗਿਆ ਇਹ ਤਾਂ ਸ਼ੱਕ ਦੀਆਂ ਤਾਰਾਂ ਜੇ ਤੁਸੀਂ ਕਹੋਗੇ ਜੇ ਗੈਂਗਸਟਰ ਨਾਲ ਜੁੜਦਿਆਂ ਨੇ ਨਾ ਤਾਂ ਫਿਰ ਸਿੱਧੂ ਮੂਸੇਵਾਲੇ ਵੱਲ ਵੀ ਧਿਆਨ ਦੇਊਗਾ ਕਿਉਂਕਿ ਜਿਹੜੇ ਗੈਂਗਸਟਰ ਨੇ ਇਹ ਸਾਰੇ ਅੰਦਰਖਤ ਇੱਕੋ ਹੀ ਨੇ ਆਪਸ ਵਿੱਚ ਖੈ ਖੈ ਕੇ ਲੜਦੇ ਨੇ ਮਰਦੇ ਨੇ ਤੇ ਹੁਣ ਇਹ ਦੂਜੇ ਪਾਸੇ ਕਹਿੰਦੇ ਸਾਨੂੰ ਜੀ ਪ੍ਰੋਲ ਦਿਓ ਕਿਉਂ ਪ੍ਰੋਲ ਦੇਈਏ ਵੀ ਤੁਸੀਂ ਇੱਕ ਕਤਲ ਕਰਾਇਆ ਹੁਣ ਜਿਹੜੇ ਗੈਂਗਸਟਰਾਂ ਨੇ ਅਸਦਲੇ ਨੇ ਜੈਪਾਲ ਭੁੱਲਰ ਨੇ ਕਤਲ ਕੀਤੇ ਨੇ ਕਰਵਾਏ ਨੇ ਉਹ ਕਿੰਨੇ ਇਹਦੇ ਭਾਪੇ ਛੇਮੇ ਦੀ ਨਾ ਜਿਹੜੀ ਉਹ ਡੇਟਿੰਗ ਐਪ ਤੇ ਚੈਟ ਹੋਈ ਹੈ ਗੱਲਬਾਤ ਹੁੰਦੀ ਹੈ ਜੈਪਲ ਭੁੱਲਰ ਦੇ ਨਾਲ ਉਹਦੇ ਵਿੱਚ ਸੋਨਾ ਕਿੱਥੇ ਪਿਆ ਪੈਸੇ ਕਿੱਥੇ ਪਏ ਨੇ ਕਿਹਨੂੰ ਮਰਵਾਉਣਾ ਹੈ ਸਾਰੀ ਗੱਲਬਾਤ ਹੋ ਰਹੀ ਹੈ ਉਹਦੇ ਵਿੱਚ ਤੇ ਹਾਲੇ ਸਾਡੇ ਕੁਚੂ ਡੂ ਜਿਹੜੇ ਨੇ ਨਾ ਉਹ ਕਹਿੰਦੇ ਇਹਨੂੰ ਮੁੱਖ ਮੰਤਰੀ ਬਣਾਉਣਾ ਪੰਜਾਬ ਦਾ ਹੁਣ ਤੁਸੀਂ ਅੰਦਾਜ਼ਾ ਲਾ ਲਿਓ ਮਤਲਬ ਅਦਾਲਤਾਂ ਦੀ ਕਾਰਵਾਈ ਪੰਜਾਬ ਸਰਕਾਰ ਦੀ ਕਾਰਵਾਈ ਬਿਲਕੁਲ ਸਹੀ ਹੈ ਇਹੋ ਜਿਹੇ ਹਰਾਮਖੋਰ ਜੇਲ੍ਹਾਂ ਵਿੱਚ ਹੀ ਬੰਦ ਹੋਣੇ ਚਾਹੀਦੇ ਤੇ ਜਿਹੜੇ ਜਾਦੇ ਚਰੋਨੇ ਚਲਾਣੇ ਲੜੇ ਵੀ ਤੁਸੀਂ ਇਦਾਂ ਕਿਉਂ ਬੋਲਦੇ ਹੋ ਆ ਜਿਹੜਾ ਫੈਸਲਾ ਹੈ ਨਾ ਇਹ ਫਰੀਦਕੋਟ ਅਦਾਲਤ ਦਾ ਹੈ 17 ਮੁਲਜ਼ਮ ਸੀ ਹਰੀ ਨੌਂ ਕਤਲ ਕੇਸ ਦੇ ਵਿੱਚ ਉਹਦੇ ਵਿੱਚੋਂ 12 ਬਿਰਧ ਦੋਸ਼ ਤੈਅ ਕਰ ਦਿੱਤੇ ਆ ਜਿਹੜੇ 12 ਬੰਦੇ ਦੋਸ਼ੀ ਨੇ ਜਿਨ੍ਹਾਂ ਨੇ ਇਹ ਬਿਉਂਤਬੰਦੀ ਕੀਤੀ ਸੀ ਰਹਿ ਕੇ ਕੀਤੀ ਸੀ ਗੁਰਪ੍ਰੀਤ ਹਰੀ ਨੌਂ ਦਾ ਕਤਲ ਕਰਾਉਣ ਵਾਸਤੇ ਆਰਸ ਡੱਲੇ ਨੇ ਜ਼ਿੰਮੇਵਾਰੀ ਲਈ ਸੀ ਆਰਸ ਡੱਲੇ ਨੂੰ ਇਹ ਹਰਾਮਖੋਰ ਅੰਮ੍ਰਿਤਪਾਲ ਨੇ ਕਿਹਾ ਸੀ ਵੀ ਉਹਦਾ ਕਤਲ ਕਰ ਦੇ ਵੀ ਸਾਡੇ ਰਾਹ ਦਾ ਰੋੜ ਹੈ ਕਿਉਂ ਕਤਲ ਕਰਾਇਆ ਸੀ ਇਹਦੇ ਬਾਰੇ ਵੀ ਚੰਗੀ ਤਰ੍ਹਾਂ ਪਤਾ ਹੈ ਅੰਮ੍ਰਿਤਪਾਲ ਦੀਆਂ ਇਹਦੀ ਪਾਰਟੀ ਦੀਆਂ ਕਰਤੂਤਾਂ ਬਹੁਤ ਸੀ ਗੁਰਪ੍ਰੀਤ ਸਿੰਘ ਹਰੀ ਨੌਂ ਕੋੜੇ ਤੇ ਇਹ ਉਹਨੂੰ ਰਾਹ ਦਾ ਰੋੜਾ ਜਿਹੜਾ ਬੜਾ ਸੀ ਹਟਾਉਣਾ ਚਾਹੁੰਦੇ ਸੀ ਫਟਾ ਦਿੱਤਾ ਗਿਆ। ਉਹਦਾ ਕਤਲ ਕਰਵਾ ਦਿੱਤਾ ਗਿਆ। ਤੇ ਹੁਣ ਦੱਸੋ ਵੀ ਇਦਾਂ ਦੇ ਐਮਪੀ ਚਾਹੀਦੇ ਸਾਨੂੰ? ਇਦਾਂ ਦੇ ਸੇਕਾਂੋਂ ਦੇ ਬਰਸਾ ਚਾਹੀਦੇ ਸਾਨੂੰ ਜਿਹਨਾਂ ਦੇ ਗੈਂਗਸਟਰ ਨਾਲ ਸੰਬੰਧ ਹੋਣ ਜਿਹੜੇ ਸਿੱਖ ਨੌਜਵਾਨਾਂ ਨੂੰ ਮਰਵਾਉਂਦੇ ਹੋਣ। ਇਹ ਬੰਦੇ ਚਾਹੀਦੇ ਸਾਨੂੰ। ਜਿਹੜੀਆਂ ਭੇਡਾਂ ਪਿੱਛੇ ਲੱਗੀਆਂ ਕਰਦੀਆਂ ਨਸ਼ੇੜੀ। ਮੂਤਪਾਲ ਮੂਤਪਾਲ ਕਰਦੀਆਂ ਫਿਰਦੀਆਂ ਨੇ। ਉਹਨਾਂ ਨੂੰ ਵੀ ਬੇਨਤੀ ਹੈ ਮਹਾਰਾਜ ਅਕਲ ਤੋਂ ਕੰਮ ਲੈ ਲਓ ਜੇ ਤੁਹਾਡੇ ਖੋਪੜ ਵਿੱਚ ਕੋਈ ਗੱਲ ਪੈ ਜੇ ਕਿ ਇਦਾਂ ਦੇ ਲੀਡਰ ਨਹੀਂ ਚਾਹੀਦੇ ਇਹ ਸਿਰੇ ਦਾ ਹਰਾਮਖੋਰ ਹੈ ਸਿਰੇ ਦਾ ਤੁਸੀਂ ਇਹ ਦੱਸੋ ਵੀ ਗੁਰਪ੍ਰੀਤ ਸਿੰਘ ਹਰੇ ਨਾਂ ਇਹ ਗੁਰਸਿੱਖ ਮੁੰਡਾ ਸੀ ਕੋਈ ਚਟਾਵੇ ਦਾ ਸੀ ਉਹਦੇ ਕੋਈ ਕ੍ਰਿਮਨਲ ਉਹਦੀ ਬੈਕਗ੍ਰਾਉਂਡ ਸੀ ਕੋਈ ਕੇਸ ਚੱਲਦਾ ਸੀ ਉਹਤੇ ਕੋਈ ਜਨਾਨੀ ਬਾਦ ਸੀ ਗੈਂਗਸਟਰ ਸੀ ਉਹ ਤੇ ਉਸ ਬੰਦੇ ਦਾ ਇਹ ਅਮਰਤਪਾਲ ਕਤੀੜ ਨੇ ਜਿਹੜਾ ਡਿਪਰੂਗਟ ਜੇਲ੍ਹ ਚ ਬੈਠਾ ਉਹਨੇ ਕਤਲ ਕਰਾਇਆ ਇਹ ਫਰੀਦਕੋਟ ਮਾਨਯੋਗ ਅਦਾਲਤ ਨੇ ਦੋ ਸਟੇ ਕਰ ਦਿੱਤੇ ਹੁਣ ਤੁਸੀਂ ਲਖਣ ਲਾਓ ਵੀ ਇਦਾਂ ਦੇ ਬੰਦਿਆਂ ਤੋਂ ਅਸੀਂ ਕੀ ਲੈਣਾ ਫਿਰ ਕਹਣਗੇ ਉਹ ਬੂਟਾ ਸਿੰਘ ਬਹੁਤ ਬੋਲਦਾ ਇਹ ਤਾਂ ਬੋਲਾਂਗੇ ਭਾਈ ਸਾਨੂੰ ਨਾ ਇਦਾਂ ਦੇ ਲੀਡਰ ਚਾਹੀਦੇ ਨੇ ਨਾ ਸਾਨੂੰ ਇਦਾਂ ਦੇ ਸਿੱਖ ਚਾਹੀਦੇ ਨੇ ਤਾਲੇਵਾਨੀ ਫਰਮਾਨ ਗੁੰਡਾਗਰਦੀ ਕਰਨ ਵਾਲੇ ਲੋਕਸਾਨੂੰ ਨਹੀਂ ਚਾਹੀਦੇ ਸ਼ਾਂਤਾ ਜਿਹੜੇ ਬੰਦੇ ਵਿਚਾਰ ਧਾਰਨ ਸਹਿਮਤ ਨੇ ਬਾਬੇ ਨਾਨਕ ਦੀ ਫਲਸਫੀ ਨੂੰ ਅੱਗੇ ਲੈ ਕੇ ਜਾਣ ਦੇ ਸੰਤ ਬਹੁਤ ਬੰਦੇ ਚਾਹੀਦੇ ਨੇ ਉਹਦਾਂ ਦੇ ਲੀਡਰ ਹੋਣ ਉਹਦਾਂ ਨੇ ਸਾਨੂੰ ਸਿੱਖ ਚਾਹੀਦੇ ਨੇ ਸਾਨੂੰ ਇਹਨਾਂ ਗੁੰਡਿਆਂ ਦੀ ਲੋੜ ਨਹੀਂ ਤੇ ਜਿਹੜਾ ਬੰਦਾ ਧੌਣ 'ਚ ਕਿੱਲਾ ਰੱਖਦਾ ਹੋਇਆ ਮਾੜਾ ਮੋਟਾ ਨਹੀਂ ਐਦਾਂ ਕਿਉਂ ਬੋਲਦੇ ਉਹ ਭਾਈ ਗੱਲ ਕਰ ਸਕਦੇ ਆ ਜਿਹੜੀ ਮਾਂਜੁਕ ਗ੍ਰੀਟ ਕੋਰਟ ਅਦਾਲਤ ਨੇ ਸੁਣਵਾਇ ਕੀਤੀ ਆ ਨਾ ਕਿ 17 ਮੁਲਜ਼ਮਾਂ ਵਿੱਚੋਂ 12 ਨੂੰ ਦੋਸ਼ੀ ਪਾਇਆ ਗਿਆ ਉਹਦੇ ਵਿੱਚ ਅਮਰਤਪਾਲ ਡਿਬਰੂਗੜ੍ਹ ਜੇਲ੍ਹ ਵਾਲਾ ਜਣ ਕੇ ਮੂਤਪਾਲ ਵੀ ਸ਼ਾਮਲ ਹੈ ਹਲੇ ਕਹਿੰਦੇ ਸਾਨੂੰ ਪ੍ਰੋਲ ਦਿਓ ਅਸੀਂ ਸੰਸਦ ਵਿੱਚ ਜਾਣਾ ਹੈ ਅਸੀਂ ਆਪਣੇ ਹਲਕੇ ਦੇ ਲੋਕਾਂ ਦੀ ਗੱਲ ਕਰਨੀ ਹੈ ਕਿਹੜੇ ਲੋਕਾਂ ਦੀ ਗੱਲ ਕਰਨੀ ਹੈ ਤੁਹਾਨੂੰ ਕੋਈ ਨਹੀਂ ਚਾਹੁੰਦਾ ਇੱਥੇ ਨਾ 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 ਉਹ ਤਾਂ ਢਾਲ ਆ ਗਏ ਇੱਕ ਵਾਰੀ ਹੁਣ ਕਿਤੇ ਇਹ ਮਨਸ਼ਾ ਲੈ ਕੇ ਨਾਂ ਰੱਖਿਓ ਜਣਕੇ ਇਹ ਮਨਸ਼ਾ ਜੇ ਹੈਗੀ ਹੈ ਨਾ ਅੰਦਰ ਵੀ ਅਸੀਂ ਜਿੱਤਾਂਗੇ ਅਸੀਂ ਐ ਕਰਾਂਗੇ ਇਹ ਕੀੜਾ ਜਿਹੜਾ ਅੰਦਰ ਵੱਡਾ ਹੋ ਰਿਹਾ ਉਹਨੂੰ ਜ਼ਹਿਰ ਜੂੜ ਦੇ ਕੇ ਮਾਰ ਦੋ ਚੰਗੇ ਰਹੋਗੇ ਪਹਿਲੀ ਗੱਲ ਤਾਂ ਮੈਂ ਫੇਰ ਉਧਰ ਆ ਜਾਾਂ ਵੀ ਅਗਲੇ ਅਗਲੇ ਜਿਹੜੇ ਨੇ ਨਾ ਅਗਲੇ ਕੋਈ ਸਾਰਾ ਕੁਝ ਕਰੀ ਬੈਠੇ ਆ ਕਰੀ ਬੈਠੇ ਨੇ ਹੋਇਜ਼ਨ ਕੀ ਹੁੰਦਾ ਹੈ ਜ਼ਹਿਰ ਹੁੰਦਾ ਹੈ ਸਲੋ ਸਲੋ ਸਲੋਲੀ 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 ਦੇਰੇ ਨੇ ਮੜਾ ਮੜਾ ਕਰਕੇ ਮੜਾ ਮੜਾ ਕਰਕੇ ਕੱਲਾ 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 ਸਵਾਸ ਕੱਲਾ ਕੱਲਾ ਸਵਾਸ ਖਤਮ ਹੋਊਗਾ ਇਹ ਕਰਤੂਤਾ ਨੇ ਮੇਰੇ ਕਹਿਣਾ ਕੁਝ ਨਹੀਂ ਹੋਣਾ ਮੈਂ ਕੋਈ ਰੱਬ ਥੋੜੀ ਆ ਮੈਂ ਕੋਈ ਭਾਰਤ ਦਾ ਪ੍ਰਧਾਨ ਮੰਤਰੀ ਆ ਮੈਂ ਆਪਦਾ ਮੁੱਖ ਮੰਤਰੀ ਆ ਮੈਂ ਕੋਈ ਜੱਜ ਆ ਮੈਂ ਤਾਂ ਕੋ ਆਮ ਜਿਹਾ ਬੰਦਾ ਨਾ ਤਿੰਨਾਂ ਚੋਂ ਨਾ 13 ਚੋਂ ਕੁਝ ਵੀ ਨਹੀਂ ਅਜੇ ਥੋੜੀਆਂ ਕਰਤੂਤਾ ਦੱਸਣੀਆਂ ਨਾ ਸਾਨੂੰ ਹਾਰਨ ਦੀ ਟੈਨਸ਼ਨ ਨਾ ਸਾਨੂੰ ਜਿੱਤਣ ਦੀ ਟੈਨਸ਼ਨ ਨਾ ਸਾਨੂੰ ਖਾਣ ਦੀ ਟੈਨਸ਼ਨ ਨਾ ਸਾਨੂੰ ਪੀਣ ਦੀ ਟੈਨਸ਼ਨ ਨਾ ਸਾਨੂੰ ਸੌਣ ਦੀ ਨਾ ਸਾਨੂੰ ਜਾਗਣ ਦੀ ਟੈਨਸ਼ਨ ਫਿਰ ਹੀ ਹੈ ਇਹਦੇ ਤੁਹਾਡੀਆਂ ਕਰਤੂਤਾਂ ਦੱਸਣੀਆਂ ਨੇ ਜਿਹੜਾ ਵੀ ਬੰਦਾ ਇਦਾਂ ਦੀਆਂ ਕਰਤੂਤਾਂ ਕਰਦਾ ਉਹਨੂੰ ਦੁਨੀਆ ਸਾਹਮਣੇ ਨੰਗਾ ਕਰਨਾ ਚਾਹੀਦਾ ਨੰਗਾ ਕਰਨਾ ਆਸ਼ਾ ਚਲੋ ਤੁਹਾਡੀ ਭਾਸ਼ਾ ਵਿੱਚ ਜਵਾਬ ਦੇ ਦਿੰਨੇ ਜਦੋਂ ਬਾਬਾ ਨਾਨਕ ਜੀ ਸਰਜਣ ਠੱਗ ਦੇ ਕੋਲ ਗਏ ਨੇ ਉਹਦੋਂ ਕੀ ਹੋਇਆ ਸੀ ਉਹਦੋਂ ਕੀ ਹੋਇਆ ਸੀ ਉਜਲ ਕਹਿਾਂ ਝਲਕਣਾ ਘੋਟ ਮਕਲੜੀ ਬਸ ਦੁੱਤਿਆਂ ਜੂਠਣਾ ਉਤਰੇ ਦੇਸੋਂ ਤੋਂ ਤਿਸ ਕੈ ਦਾ ਕਾਂਸੀ ਦਾ ਭਾਂਡਾ ਬਾਹਰੋਂ ਮਾਂਜੀ ਜਾਓ ਅੰਦਰੋਂ ਕਲਕ ਥੋੜੀ ਜਾਂਦੀ ਹੈ ਜਦੋਂ ਇਹ ਸਾਰਾ ਸ਼ਬਦ ਪੜਿਆ ਗਿਆ ਕੀਰਤਨ ਦੇ ਰੂਪ ਵਿੱਚ ਕਿ ਗੁਰੂ ਪਾਛੇ ਨੇ ਅਰਥ ਕੀਤੇ ਆਰਤ ਨੂੰ ਆਪਣੇ ਆਪ ਹੀ ਸਮਝ ਆ ਗਈ ਉਹ ਇੰਨੀ ਗਹਿਰਾਈ ਨਾਲ ਸੁਣ ਰਿਹਾ ਸੀ ਸੱਜਣ ਠਾਕਾ ਹਾ ਜੋੜ ਕੇ ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ ਇਹ ਸ਼ਬਦ ਵਿੱਚ ਤੁਸੀਂ ਮੇਰੀ ਕਰਦੂਤ ਮੈਨੂੰ ਦੱਸ ਦਿੱਤੀ ਇਹ ਸੱਜਣ ਠਾਕ ਨੇ ਗੁਰੂ ਨਾਨਕ ਪਛਾਹ ਨੂੰ ਕਿਹਾ ਕਿ ਤੁਸੀਂ ਇਹ ਸ਼ਬਦ ਰਾਹੀਂ ਮੇਰੀ ਕਰਦੂਤ ਮੈਨੂੰ ਦੱਸੀ ਹੈ ਇਹ ਸੱਜਣ ਠਾਕ ਨੇ ਕਬੂਲ ਕੀਤਾ ਸੀ ਕੀ ਹੁਣ ਇਹ ਸ਼ਬਦ ਤੁਹਾਡੇ ਵੱਲ ਜਣ ਕਿ ਤੁਹਾਨੂੰ ਸਮੁਖਸ਼ ਕਰ ਦਈਏ ਵੀ ਤੁਹਾਡੀਆਂ ਕਰਤੂਤਾਂ ਤੁਹਾਨੂੰ ਦੱਸਣ ਲੱਗੇ ਹਾਂ ਅਸੀਂ ਮੈਂ ਬਾਬਾ ਨਾਨਕ ਨਹੀਂ ਮੈਂ ਬਾਬੇ ਨਾਨਕ ਦਾ ਸਿੱਖ ਹਾਂ ਬਾਬੇ ਨਾਨਕ ਦੀ ਫਿਲਾਸਫੀ ਨੂੰ ਅਸੀਂ ਫਾਲੋ ਕਰਦੇ ਹਾਂ ਅਸੀਂ ਜੋ ਕੁਝ ਦੱਸਣਾ ਬਾਣੀ ਦੇ ਜਰਗੇ ਤੁਹਾਨੂੰ ਦੱਸਾਂਗੇ ਮੰਨ ਲੋਗੇ ਜਾਂਗੇ ਰਹੋਗੇ ਤੇ ਨਹੀਂ ਫਿਰ ਜੁੱਤੀਆਂ ਖਾਓਗੇ ਕੋਈ ਫਾਇਦਾ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ